ਜੀ, ਸਾਡੇ ਪਿੰਡ ਦੇ ਗ੍ਰੰਥੀ ਸਿੰਘ ਨੇ ਭਾਈ ਤਰਲੋਕ ਸਿੰਘ ਜੀ, ਤੇ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਵੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀਗੇ। ਇੱਥੇ ਸੜਕ 'ਤੇ ਖਲੋ ਕੇ ਕਿਤੇ ਫੋਨ ਸੁਣਨ ਡੈ ਪਏ ਆਪਣਾ। ਪਿੱਛੋਂ ਇਹ ਹੈਡਰਾ ਆਇਆ ਵਾ, ਇਹਨੇ ਅਗਲੇ ਟਾਇਰ ਮਾਰ ਕੇ ਤੇ ਸੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਘ ਗਏ। ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ। ਇਕੱਲੇ ਸੀਗੇ, ਭਾਈ ਤਰਲੋਕ ਸਿੰਘ ਇਕੱਲਾ ਸੀਗਾ।
ਬਟਾਲਾ ਜਾ ਰਹੇ?
ਹਾਂ, ਨਹੀਂ, ਕਿਲੇ ਜਾ ਰਹੇ ਸੀਗੇ, ਕਿਲੇ, ਆਪਣੇ ਕਿਲਾ ਨੱਥੂ ਸਿੰਘ ਦਾ, ਨਾ ਨੱਥੂ ਸਿੰਘ ਨਾ, ਕਿਲਾ ਲਾਲ ਸਿੰਘ ਦਾ। ਉੱਥੇ ਦਵਾਈ ਆਪਣੀ ਘਰ ਦੀ ਲੈਣ ਜਾਣ ਡੇ ਸੀਗੇ ਤੇ ਪਿੱਛੋਂ ਇਹ ਹੈਡਰਾ ਆਇਆ ਵਾ।
ਬਹੁਤ ਤੇਜ਼ ਰਫ਼ਤਾਰ।
ਅੱਗੋਂ ਟਾਇਰ ਵੱਜੇ ਆ, ਡਿੱਗ ਪਿਆ, ਪਿਛਲੇ ਟਾਇਰ ਉੱਤੋਂ ਹੀ ਲੰਘੇ ਆ। ਤੇ ਅਸੀਂ ਇਹਦਾ ਇਨਸਾਫ ਮੰਗਦੇ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਧਰਨਾ ਲਾ ਕੇ ਰੱਖਾਂਗੇ।
ਮੈਂ ਤੇ ਭਾ ਬਾਅਦ ਚ ਆਇਆ ਵਾਂ, ਮੈਨੂੰ ਤੇ ਚਾਚੇ ਦੱਸਿਆ ਸੀ ਨਿਰਮਲ ਸਿੰਘ ਨੇ ਵੀ ਐਕਸੀਡੈਂਟ ਹੋ ਗਿਆ ਤੇ ਤੇਰਾ ਭਰਾ ਪੂਰਾ ਹੋ ਗਿਆ।
ਤੁਹਾਡੇ ਤੋਂ ਛੋਟਾ ਸੀ?
ਅੱਜ ਮੇਰੇ ਤੋਂ।
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਦੋ ਗੁੱਡੀਆਂ ਨੇ।
ਅੱਛਾ।
ਇੱਕ ਕਾਕਾ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਇੱਕੋ ਹੀ ਆ, ਜੋ ਮੇਰੇ ਪਿੰਡ ਵਾਲਿਆਂ, ਮੇਰੇ ਇਲਾਕੇ ਵਾਲਿਆਂ ਰੱਖੀ ਆ, ਇਨਸਾਫ ਹੋਣਾ ਚਾਹੀਦਾ, ਬਾਕੀ ਕੁਝ ਨਹੀਂ ਹੋਣਾ ਚਾਹੀਦਾ। ਕਿਉਂ ਜੋ ਕੁਝ ਇੱਥੇ ਹੁੰਦਾ, ਹਰ ਬੰਦਾ ਜਾਣਦਾ, ਹਰ ਕੁਝ ਸੋਚਦਾ ਵਾ ਵੀ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਜੇ ਮੇਰੀ ਬਰਾਦਰੀ, ਮੇਰਾ ਪਿੰਡ, ਮੇਰਾ ਇਲਾਕਾ ਮੇਰੇ ਨਾਲ ਆ, ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ, ਜਿੱਥੇ ਸੱਦੋਗੇ ਮੈਂ ਜਾਵਾਂਗਾ, ਪਰ ਸ਼ਰਤ ਇੱਕੋ ਹੀ ਆ ਵੀ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਜਾਨ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦਿਵਾਉਣਾ ਤੇ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਹਾਂ।
ਚਲੋ।
ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ, ਮੇਰੇ ਚਾਚੇ ਤਾਏ ਬੈਠੇ ਨੇ, ਜਿੰਨਾ ਚਿਰ ਇਹ ਨਾ ਕਹਿਣਗੇ, ਮੈਂ ਓਨਾ ਚਿਰ ਲਾਸ਼ ਨਹੀਂ ਇੱਥੋਂ ਚੁੱਕਣ ਦੇਣੀ। ਪਿੰਡ ਮੈਨੂੰ ਕਹੂਗਾ, ਮੇਰਾ ਇਲਾਕਾ ਕਹੂਗਾ, ਤੇ ਤਾਂ ਸੱਜਣ ਮੈਂ ਚੁੱਕਣ ਦੇਣੀ ਹੈ, ਭਾਵੇਂ 2 ਦਿਨ ਇੱਥੇ ਰਹੇ।
ਉਹਦਾ ਹੈਡਰੇ ਦਾ ਮਾਲਕ ਕਹਿਣ ਡਿਆ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ, ਪਿੰਡ
ਯਾਰ ਤੂੰ ਚੁੱਪ ਕਰਾਂਗਾ ਤਾਂ ਗੱਲ ਚੱਲਣ ਡਈ ਆ।
ਠੀਕ ਹੈ, ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ, ਜੋ ਹੁਕਮ ਆ ਮਾਲਕ ਦਾ ਹੋ ਗਿਆ।
ਸੂਚਨਾ ਮਿਲੀ ਸੀ ਕਿ ਪਿੰਡ ਖੁਸ਼ੀਪੁਰ ਰਕਬਾ ਜਿਹੜਾ ਪੈਂਦਾ ਮੇਨ ਰੋਡ ਬਟਾਲਾ, ਉੱਥੇ ਇੱਕ ਰੋਡ ਐਕਸੀਡੈਂਟ ਹੋਇਆ, ਜਿੱਥੇ ਪਹੁੰਚੇ ਹਾਂ ਇੱਥੇ ਆਪਾਂ। ਤੇ ਇੱਥੇ ਗ੍ਰੰਥੀ ਸਿੰਘ ਨੇ ਤਰਲੋਕ ਸਿੰਘ ਸੰਤ ਸਿੰਗਾਰਾ ਸਿੰਘ ਪਿੰਡ ਖੁਸ਼ੀਪੁਰ ਤੋਂ, ਇਹ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਆ, ਪਿੰਡ ਖੁਸ਼ੀਪੁਰ ਦੇ ਰਹਿਣ ਵਾਲੇ। ਇਹ ਕਿ ਮੋਟਰਸਾਈਕਲ ਤੇ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਦੀ ਹੁੰਦੀ ਆ, ਇਹ ਆ ਰਹੀ ਕਲਾਨੌਰ ਤੋਂ ਤੇ ਕਰੀਬ 3:15 ਵਜੇ ਤੇ ਕ੍ਰੇਨ ਵੱਜਣ ਨਾਲ ਮੌਕੇ ਤੇ ਉਹਦੀ ਗ੍ਰੰਥੀ ਸਿੰਘ ਦੀ ਮੌਤ ਹੋ ਗਈ ਹੈ। ਹੈਡਰ ਦਾ ਜਿਹੜਾ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੈ, ਉਹਦਾ ਨਾਮ ਪਤਾ ਕੀਤਾ ਜਾ ਰਿਹਾ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਪਿੰਡ ਵਾਲੇ ਵੱਲੋਂ ਧਰਨਾ ਇੱਥੇ ਲਗਾਇਆ ਗਿਆ, ਬੈਠੇ ਨੇ?
ਪਿੰਡ ਵਾਲੇ ਖੁਸ਼ੀਪੁਰ ਤੋਂ ਆਏ ਸੀ, ਆਪਣੇ ਖੁਸ਼ੀਪੁਰ ਤੋਂ ਆਏ ਆ, ਉਹਨਾਂ ਦੇ ਜਿਹੜੇ ਪਿੰਡ ਵਾਲੇ ਵਾਸੀ ਉਹ ਆਏ ਆ।
ਤੇ ਰਸਤਾ ਬੰਦ
ਨਹੀਂ, ਰਸਤਾ ਬੰਦ ਕੀਤਾ, ਕੀ ਮੰਗ ਕਰਦੇ ਪਏ ਨੇ?
ਮੰਗੋ ਪਰਚਾ ਕਰ ਕਹਿੰਦੇ ਲੱਭੋ, ਡਰਾਈਵਰ ਲੱਭ ਰਹੇ, ਕਰ ਰਹੇ ਪਤਾ ਡਰਾਈਵਰ ਬਾਰੇ।
ਮੰਗ ਪਰਚਾ ਕਰਨਾ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਰਚਾ ਦੇ ਰਹੇ, ਜੋ ਬਣਦੀ ਕਾਰਵਾਈ ਕਰ ਰਹੇ।